ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਗੋਲੀ ਚੱਲਦੀ ਗਈ ਇਤਿਹਾਸਕ ਨਾਵਲ। ਇਹ ਕਿਤਾਬ ਜੋ ਗਿਆਨੀ ਤਰਲੋਕ ਸਿੰਘ ਵੱਲੋਂ ਲਿਖੀ ਗਈ ਹੈ, ਇਸ ਵਿੱਚ ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਬੱਬਰਾਂ ਨੇ ਆਪਣਾ ਆਪ ਲਾ ਕੇ, ਆਪਣੀਆਂ ਜਾਨਾਂ ਵਾਰ ਕੇ ਜ਼ੁਲਮ ਖਿਲਾਫ ਟੱਕਰ ਲਈ ਔਰ ਅੰਗਰੇਜ਼ੀ ਸਾਮਰਾਜ ਨੂੰ ਕਿੱਦਾਂ ਭਾਜੜਾਂ ਪਾ ਛੱਡੀਆਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਨੂੰ ਪਤਾ ਲੱਗ ਸਕੇ ਸਾਡੇ ਸ਼ਹੀਦਾਂ ਬਾਰੇ। ਔਰ ਇਹ ਲੜੀਆਂ ਜੋੜਨ ਲਈ ਸਾਡੇ ਚੈਨਲ 'ਤੇ ਤੁਸੀਂ ਪਿਛਲੀਆਂ ਵੀਡੀਓ ਸੁਣ ਸਕਦੇ ਹੋ, ਪਹਿਲੇ ਅਧਿਆਇ ਸੁਣ ਸਕਦੇ ਹੋ। ਅੱਜ ਨਵਾਂ ਅਧਿਆਇ ਅੱਗੇ ਸ਼ੁਰੂ ਕਰਨ ਜਾ ਰਹੇ ਹਾਂ ਜੀ। ਜ਼ੈਲਦਾਰ ਬਿਸ਼ਨ ਸਿੰਘ ਨੂੰ ਰਾਮ ਸਿੰਘ ਨੇ ਮਾਰਿਆ ਸੀ। ਦੋਵੇਂ ਨੌਜਵਾਨ ਸਨ। ਧਰਮ ਸਿੰਘ ਉਹ ਹੀ ਵਿਧਵਾ ਮੰਗੋ ਦਾ ਪੁੱਤਰ ਸੀ ਜਿਹੜਾ ਸਾਧੂ ਹੋ ਕੇ ਫਗਵਾੜੇ ਇੱਕ ਉਦਾਸੀਆਂ ਦੀ ਧਰਮਸ਼ਾਲਾ ਵਿੱਚ ਰਹਿੰਦਾ ਸੀ। ਉਹ ਸਾਧੂ ਇਸ ਵਾਸਤੇ ਨਹੀਂ ਸੀ ਬਣਿਆ ਕਿ ਵਿਹਲਾ ਰਹਿ ਕੇ ਲੋਕਾਂ ਦੀ ਕਮਾਈ ਉੱਤੇ ਪਲੇ, ਪੂਜਾ ਕਰਾਏ ਜਾਂ ਨਾਮ ਜਪ ਕੇ ਕਲਿਆਣ ਪ੍ਰਾਪਤ ਕਰੇ। ਉਹ ਤਾਂ ਸਾਧੂ ਬਣਿਆ ਸੀ ਬਰਤਾਨਵੀ ਸਾਮਰਾਜ ਦੇ ਚੱਟਿਆਂ ਵੱਟਿਆਂ ਕੋਲੋਂ ਆਪਣੇ ਪਿਤਾ ਦੇ ਖੂਨ ਦਾ ਬਦਲਾ ਲੈਣ ਲਈ। ਇਸ ਦੇ ਪਿਤਾ ਨੂੰ ਬਜਬਜ ਘਾਟ ਕਲਕੱਤੇ ਤੇ ਜਹਾਜ਼ੋਂ ਉਤਰਦੇ ਹੀ ਇਸ ਕਰਕੇ ਗੋਲੀ ਦਾ ਨਿਸ਼ਾਨਾ ਬਣਾ ਦਿੱਤਾ ਗਿਆ ਸੀ ਕਿ ਉਹ ਗੁਰੂ ਨਾਨਕ ਜਹਾਜ਼ ਦੇ ਹਰ ਮੁਸਾਫਰਾਂ ਨਾਲ ਮਿਲ ਕੇ ਕਲਕੱਤੇ ਵਿੱਚ ਰਹਿੰਦੇ ਬਰਤਾਨਵੀ ਸਾਮਰਾਜ ਦੇ ਉਸ ਪੁਰਜੇ ਅੱਗੇ ਫਰਿਆਦ ਕਰਨੀ ਚਾਹੁੰਦਾ ਸੀ ਜਿਹੜਾ ਬਰਤਾਨਵੀ ਸਾਮਰਾਜ ਵੱਲੋਂ ਭਾਰਤ ਦੇ ਇੱਕ ਪ੍ਰਤੀਨਿਧ ਦੇ ਰੂਪ ਵਿੱਚ ਰਹਿੰਦਾ ਸੀ। ਉਸ ਨੂੰ ਸਭ ਨੇ ਮਿਲ ਕੇ ਦੱਸਣਾ ਸੀ ਕਿ ਕੈਨੇਡਾ ਦੀ ਗੋਰਾਸ਼ਾਹੀ ਨੇ ਉਹਨਾਂ ਨੂੰ ਕੈਨੇਡਾ ਵਿੱਚ ਉਤਰਨ ਨਹੀਂ ਦਿੱਤਾ ਤੇ ਉਹਨਾਂ ਦਾ ਕਿੰਨਾ ਕੀਮਤੀ ਸਮਾਨ ਤੇ ਮਾਲੀ ਨੁਕਸਾਨ ਹੋਇਆ ਹੈ। ਕੈਨੇਡਾ ਵਿੱਚ ਭਾਰਤ ਦੀ ਪਰਜਾ ਵਿੱਚ ਜਦੋਂ ਕੋਈ ਅੰਤਰ ਨਹੀਂ, ਦੋਵੇਂ ਹੀ ਦੇਸ਼ ਬਰਤਾਨਵੀ ਸਾਮਰਾਜ ਦੇ ਅਧੀਨ ਸਨ। ਪਰ ਕੌਣ ਜਾਣਦਾ ਸੀ, ਗੋਰਾ ਨੌਕਰਸ਼ਾਹੀ ਨੇ ਹੁਕਮ ਦਿੱਤਾ, ਗੁਰੂ ਨਾਨਕ ਜਹਾਜ਼ ਜਾਂ ਕਾਮਾਗਾਟਾ ਮਾਰੂ ਜਹਾਜ਼ ਜਿਹੜਾ ਬਾਬਾ ਗੁਰਦਿੱਤ ਸਿੰਘ ਦੀ ਸਰਪ੍ਰਸਤੀ ਵਿੱਚ ਵਾਪਸ ਆ ਰਿਹਾ ਹੈ, ਉਸ ਦੇ ਮੁਸਾਫਰਾਂ ਦੀ ਤਲਾਸ਼ੀ ਲਈ ਜਾਏ ਤੇ ਜਿੱਥੇ ਹਥਿਆਰ ਹਨ ਖੋਹ ਕੇ ਉਹਨਾਂ ਨੂੰ ਜਹਾਜ਼ੋਂ ਉਤਰਦਿਆਂ ਹੀ ਸਿੱਧਾ ਰੇਲਵੇ ਸਟੇਸ਼ਨ 'ਤੇ ਲਿਜਾਇਆ ਜਾਏ ਤੇ ਰਾਹ ਵਿੱਚ ਕਿਸੇ ਨਾਲ ਕੋਈ ਗੱਲਬਾਤ ਨਾ ਕਰਨ ਦਿੱਤੀ ਜਾਏ। ਸਟੇਸ਼ਨ ਤੋਂ ਸਭ ਨੂੰ ਹੁਕਮ ਦਿਓ ਕਿ ਉਹ ਆਪੋ ਆਪਣੇ ਘਰਾਂ ਨੂੰ ਸਿੱਧੇ ਚਲੇ ਜਾਣ, ਕੋਈ ਰੌਲਾ ਗੌਲਾ ਨਾ ਕਰਨ ਤੇ ਨਾ ਕੋਈ ਜਲਸਾ ਜਲੂਸ ਕਰਨ ਦਾ ਯਤਨ ਕਰਨ। ਜੇ ਕੋਈ ਇਸ ਹੁਕਮ ਦੀ ਉਲੰਘਣਾ ਕਰੇ ਤਾਂ ਉਸ ਨੂੰ ਸਜ਼ਾ ਦਿੱਤੀ ਜਾਏ।
ਜਹਾਜ਼ ਦੇ ਮੁਸਾਫਰ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੇ ਸਨ। ਉਹ ਭੁੱਖੇ ਤੇ ਉੱਜੜੇ ਸਨ। ਉਹਨਾਂ ਨੇ ਫਰਿਆਦ ਕਰਨੀ ਸੀ। ਮੀਂਹ ਵਰ੍ਹਦੇ ਵਿੱਚ ਹੀ ਸ਼ਹਿਰ ਵੱਲ ਇੱਕ ਜਲੂਸ ਦੀ ਸ਼ਕਲ ਵਿੱਚ ਤੁਰ ਪਏ। ਉਹਨਾਂ ਨੂੰ ਰਾਹ ਵਿੱਚ ਰੋਕ ਕੇ ਗੋਲੀ ਚਲਾ ਦਿੱਤੀ ਗਈ। ਅਨੇਕਾਂ ਸ਼ਹੀਦ ਹੋ ਗਏ। ਉਹਨਾਂ ਸ਼ਹੀਦਾਂ ਵਿੱਚ ਧਰਮ ਸਿੰਘ ਦਾ ਪਿਤਾ ਕਰਤਾਰ ਸਿੰਘ ਸੀ। ਕਰਤਾਰ ਸਿੰਘ ਦਾ ਇੱਕ ਮਿੱਤਰ ਉਸ ਦੇ ਨਾਲ ਜ਼ਖਮੀ ਹੋਇਆ ਸੀ। ਉਸ ਨੇ ਧਰਮ ਸਿੰਘ ਤੇ ਉਸ ਦੀ ਮਾਂ ਨੂੰ ਦੱਸਿਆ ਸੀ ਕਿ ਕਰਤਾਰ ਸਿੰਘ ਨੇ ਦਮ ਤੋੜਨ ਤੋਂ ਪਹਿਲਾਂ ਆਖਿਆ, ਮੇਰੇ ਪੁੱਤਰ ਧਰਮ ਨੂੰ ਆਖਣਾ, ਜਵਾਨ ਹੋ ਕੇ ਗੋਰਾ ਸ਼ਾਹੀ ਦੇ ਵਿਰੁੱਧ ਲੜੇ। ਇਸ ਜ਼ਾਲਮ ਹਕੂਮਤ ਨੇ ਉਸ ਦੇ ਪਿਤਾ ਨੂੰ ਜਵਾਨੀ ਵਿੱਚ ਹੀ ਸ਼ਹੀਦ ਕੀਤਾ ਹੈ। ਗੋਰਾ ਸ਼ਾਹੀ ਨੇ ਭਾਰਤੀਆਂ ਨੂੰ। ਮੇਰੀ ਆਤਮਾ ਸ਼ਾਂਤ ਤੇ ਖੁਸ਼ ਹੋਵੇਗੀ ਜਦੋਂ ਮੇਰਾ ਪੁੱਤਰ ਭਾਰਤ ਸੁਤੰਤਰ ਕਰਾਉਣ ਦੇ ਘੋਲ ਵਿੱਚ ਸ਼ਹੀਦ ਹੋਵੇਗਾ। ਬਸ ਮੇਰਾ ਇੱਕੋ ਸੁਨੇਹਾ ਹੈ। ਮੈਂ ਗਰੀਬ ਸਾਂ, ਕਮਾਈ ਕਰਨ ਲਈ ਪਰਦੇਸ ਗਿਆ ਸਾਂ, ਪਰ ਕੋਈ ਪੇਸ਼ ਨਾ ਗਈ। ਇਹ ਆਖ ਕੇ ਉਹ ਫਤਿਹ ਬੁਲਾ ਗਿਆ ਸੀ। ਉਸ ਨੂੰ ਛਾਤੀ ਵਿੱਚ ਗੋਲੀਆਂ ਲੱਗੀਆਂ ਸਨ। ਧਰਮ ਸਿੰਘ ਨੂੰ ਜਦੋਂ ਇਹ ਸੁਨੇਹਾ ਸੀ, ਤਦੋਂ ਉਹ 12 ਕੁ ਸਾਲ ਦਾ ਬੱਚਾ ਸੀ। ਜਿਉਂ-ਜਿਉਂ ਜਵਾਨ ਹੁੰਦਾ ਗਿਆ, ਤਿਉਂ-ਤਿਉਂ ਆਪਣੇ ਸ਼ਹੀਦ ਪਿਤਾ ਦਾ ਸੁਨੇਹਾ ਚੇਤੇ ਕਰੀ ਜਾਂਦਾ ਰਿਹਾ। ਥੋੜ੍ਹਾ ਚਿਰ ਫਿਰ ਤੁਰ ਕੇ ਉਹ ਦੇਸ਼ ਭਗਤਾਂ ਦੀ ਸੰਗਤ ਵਿੱਚ ਜਾ ਮਿਲਿਆ। ਸਾਧੂ ਦਾ ਭੇਸ ਧਾਰਨ ਕਰ ਲਿਆ। ਬੜਾ ਜੋਸ਼ੀਲਾ ਫੁਰਤੀਲਾ ਜਵਾਨ ਨਿਕਲਿਆ। ਉਸ ਦੀ ਮਾਤਾ ਮੰਗੋ ਉਹਦੀ ਸ਼ਾਦੀ ਕਰਨਾ ਚਾਹੁੰਦੀ ਸੀ, ਪਰ ਉਸ ਨੇ ਸ਼ਾਦੀ ਕਰਾਉਣ ਤੋਂ ਉੱਕੀ ਨਾਂਹ ਕਰ ਦਿੱਤੀ। ਉਸ ਨੇ ਬੰਦੂਕ ਚਲਾਉਣੀ ਸਿੱਖੀ ਸੀ। ਪਿਸਤੌਲ ਦੀ ਗੋਲੀ ਦਾ ਨਿਸ਼ਾਨਾ ਉਹ ਚੰਗੀ ਤਰ੍ਹਾਂ ਮਾਰ ਲੈਂਦਾ ਸੀ ਤੇ ਬੰਬਾਂ ਤੋਂ ਉਸ ਨੂੰ ਡਰ ਨਹੀਂ ਸੀ ਆਉਂਦਾ। ਉਹ ਪੱਕਾ ਜੁੱਗ ਗਰਦ ਬਣ ਗਿਆ ਸੀ। ਧਰਮ ਸਿੰਘ ਦਾ ਸਾਥੀ ਸਰਦਾਰ ਰਾਮ ਸਿੰਘ ਉਸ ਨਾਲੋਂ 4 ਕੁ ਸਾਲ ਵੱਡਾ ਤੇ 6 ਫੁੱਟ ਉੱਚਾ ਤੇ ਸੁੰਦਰ ਨਰੋਏ ਭਰਵੇਂ ਸਰੀਰ ਵਾਲਾ ਗੱਭਰੂ ਸੀ। ਉਹ ਇੱਕ ਵਾਰ ਵਿਆਹਿਆ ਗਿਆ ਸੀ, ਪਰ ਉਸ ਦੀ ਪਤਨੀ ਚਲਾਣਾ ਕਰ ਗਈ ਸੀ। 100 ਘੁੰਮਾ ਜ਼ਮੀਨ ਦਾ ਮਾਲਕ ਤੇ ਰੱਜੇ ਪੁੱਜੇ ਘਰ ਦਾ ਗੱਭਰੂ ਸੀ। ਉਸ ਦੇ ਦੋ ਭਰਾ ਤੇ ਤੀਸਰਾ ਉਸ ਦਾ ਪਿਤਾ ਪਿੰਡ ਦੀ ਜ਼ਮੀਨ ਸੰਭਾਲਦੇ ਸਨ। ਉਹ ਫੌਜ ਵਿੱਚੋਂ ਨਾਵਾਂ ਕਟਾ ਕੇ ਆਇਆ ਸੀ। ਜ਼ੈਲਦਾਰ ਬਿਸ਼ਨ ਸਿੰਘ ਨਾਲ ਉਸ ਦੀ ਈਰਖਾ ਸੀ, ਕਿਉਂਕਿ ਬਿਸ਼ਨ ਸਿੰਘ ਨੇ ਉਸ ਨੂੰ ਐਵੇਂ ਹੀ ਪੁਲਿਸ ਦੇ ਸ਼ਿਕੰਜੇ ਵਿੱਚ ਅੜਾ ਦਿੱਤਾ ਸੀ। ਨਾਲ ਹੀ ਉਸ ਦੇ ਰਿਸ਼ਤੇਦਾਰਾਂ ਨੂੰ ਜੁੱਤੀਆਂ ਮਰਵਾਈਆਂ ਸਨ, ਜਿਹੜੇ ਰਾਣੀਪੁਰ ਵਿੱਚ ਰਹਿੰਦੇ ਸਨ। ਬਿਸ਼ਨ ਸਿੰਘ ਪੂਰਾ ਚੁਗਲ ਸੀ। ਉਸ ਦੀ ਅੱਖ ਮੈਲੀ ਰਹਿੰਦੀ ਸੀ। ਸਬੱਬੀ ਇੱਕ ਦਿਨ ਰਾਮ ਸਿੰਘ ਆਪਣੀ ਭੂਆ ਦਿਆਲੀ ਨੂੰ ਮਿਲਣ ਲਈ ਰਾਣੀਪੁਰ ਗਿਆ ਹੋਇਆ ਸੀ ਕਿ ਬਿਸ਼ਨ ਸਿੰਘ ਨੇ ਸ਼ਰਾਬ ਦੇ ਨਸ਼ੇ ਵਿੱਚ ਉਸ ਨੂੰ ਤੇ ਉਸ ਦੀ ਭੂਆ ਦਿਆਲੀ ਨੂੰ ਗਾਲ੍ਹਾਂ ਕੱਢ ਦਿੱਤੀਆਂ। ਰਾਮ ਸਿੰਘ ਉਸ ਵੇਲੇ ਗਲ ਪੈਣ ਲੱਗਾ ਸੀ, ਪਰ ਕਈ ਕਾਰਨਾਂ ਕਰਕੇ ਉਹ ਰੁਕ ਗਿਆ। ਉਸ ਨੇ ਫੈਸਲਾ ਕੀਤਾ ਕਿ ਉਹ ਇੱਕ ਦਿਨ ਜ਼ਰੂਰ ਚੰਦਰੇ ਜ਼ੈਲਦਾਰ ਬਿਸ਼ਨ ਸਿੰਘ ਨੂੰ ਮਾਰੇਗਾ। ਕੁਦਰਤੀ ਉਸ ਦੀ ਮੁਲਾਕਾਤ ਸਰਦਾਰ ਕਿਸ਼ਨ ਸਿੰਘ ਨਾਲ ਹੋ ਗਈ। ਸਰਦਾਰ ਕਿਸ਼ਨ ਸਿੰਘ ਨੇ ਉਸ ਨੂੰ ਪ੍ਰੇਰਿਆ ਕਿ ਉਹ ਬੱਬਰ ਅਕਾਲੀ ਲਹਿਰ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੂੰ ਸੋਧੇ ਜਿਹੜੇ ਦੇਸ਼ ਨਾਲ ਗੱਦਾਰੀ ਕਰਦੇ ਹੋਏ ਗਰੀਬਾਂ ਦੇ ਲਹੂ ਦੇ ਘੁੱਟ ਭਰਦੇ ਹਨ।
ਸਰਦਾਰ ਕਿਸ਼ਨ ਸਿੰਘ ਦੀ ਜ਼ਬਾਨ ਵਿੱਚ ਐਸੀ ਖਿੱਚ ਸੀ ਕਿ ਜਿਹੜਾ ਉਸ ਦੀਆਂ ਗੱਲਾਂ ਸੁਣਦਾ ਸੀ, ਉਹ ਉਸ ਦਾ ਬਣ ਜਾਂਦਾ ਸੀ। ਰਾਮ ਸਿੰਘ ਬੱਬਰਾਂ ਨਾਲ ਮਿਲ ਗਿਆ। ਉਸ ਨੇ ਧਰਮ ਸਿੰਘ ਦੇ ਨਾਲ ਆ ਕੇ ਜ਼ੈਲਦਾਰ ਬਿਸ਼ਨ ਸਿੰਘ ਨੂੰ ਮਾਰ ਦਿੱਤਾ। ਉਸ ਵੇਲੇ ਉਹ ਘੋੜੀਆਂ ਉੱਤੇ ਸਵਾਰ ਸਨ, ਪਰ ਪੁਲਿਸ ਰਾਣੀਪੁਰ ਪੁੱਜਣ ਤੋਂ ਪਹਿਲਾਂ ਪਹਿਲਾਂ ਨਾਲ ਦੇ ਪਿੰਡ ਘੋੜੀਆਂ ਛੱਡ ਕੇ ਦੋ ਸਾਥੀਆਂ ਨੂੰ ਉੱਥੇ ਬਿਠਾ ਕੇ ਆਪ ਮੁੜ ਰਾਣੀਪੁਰ ਆ ਕੇ ਭੂਆ ਦਿਆਲੀ ਦੇ ਘਰ ਆ ਰਹੇ। ਉਸ ਦੇ ਘਰੋਂ ਨਿਕਲ ਕੇ ਉਹਨਾਂ ਨੇ ਮੰਗਲ ਸਹਾਏ ਨੂੰ ਸੋਧਿਆ ਸੀ। ਮੰਗਲ ਸਹਾਏ ਨੂੰ ਸੋਧਣ ਦੀ ਘਟਨਾ ਵੀ ਅਨੋਖੀ ਸੀ, ਜਿਸ ਵਿੱਚ ਬਹਾਦਰੀ ਤੇ ਅਕਲ ਤੋਂ ਚੰਗਾ ਕੰਮ ਲਿਆ ਗਿਆ ਸੀ। ਘਟਨਾ ਇਸ ਤਰ੍ਹਾਂ ਹੋਈ ਕਿ ਪਿੰਡ ਨੂੰ ਘੇਰਾ ਪਾ ਕੇ ਪੁਲਿਸ ਬੈਠੀ ਰਹੀ। ਇੱਕ ਪੁਲਿਸ ਵਾਲਾ ਆਪਣੀ ਡਿਊਟੀ ਤੋਂ ਲਾਪਰਵਾਹ ਹੋ ਕੇ ਪਾਣੀ ਪੀਣ ਵਾਸਤੇ ਭੂਆ ਦਿਆਲੀ ਦੇ ਘਰ ਚਲਾ ਗਿਆ। ਭੂਆ ਦਿਆਲੀ ਦਾ ਘਰ ਬਾਹਰਲੇ ਪਾਸੇ ਨੂੰ ਸੀ ਤੇ ਕੋਲ ਦੋ ਤਿੰਨ ਘਰਾਂ ਦੇ ਢੱਠੇ ਖੋਲੇ ਸਨ, ਜਿਹੜੇ ਪਿੰਡ ਨੂੰ ਛੱਡ ਕੇ ਕਿਤੇ ਦੂਰ ਚਲੇ ਗਏ ਸਨ। ਸਿਪਾਹੀ ਨੂੰ ਪਾਣੀ ਪਿਲਾਇਆ ਗਿਆ। ਉਹ ਪਾਣੀ ਪੀ ਕੇ ਬਾਹਰ ਨੂੰ ਚੱਲਿਆ ਹੀ ਸੀ ਕਿ ਧਰਮ ਸਿੰਘ ਤੇ ਰਾਮ ਸਿੰਘ ਨੇ ਉਸ ਨੂੰ ਨੱਪ ਲਿਆ, ਮੂੰਹ ਨੱਕ ਘੁੱਟ ਲਿਆ, ਆਵਾਜ਼ ਨਾ ਕੱਢਣ ਦਿੱਤੀ ਤੇ ਉਸ ਦਾ ਗਲਾ ਘੁੱਟ ਕੇ ਉਸ ਨੂੰ ਪਾਰ ਬੁਲਾ ਦਿੱਤਾ। ਉਸ ਦੀ ਵਰਦੀ ਲਾਹ ਕੇ ਰਾਮ ਸਿੰਘ ਨੇ ਪਾ ਲਈ ਤੇ ਉਸ ਦੀ ਲੋਥ ਮਾੜੇ ਜਿਹੇ ਹਨੇਰੇ ਵਿੱਚ ਖੋਲੇ 'ਚ ਸੁੱਟ ਦਿੱਤੀ। ਵਰਦੀ ਪਾ ਕੇ ਰਾਮ ਸਿੰਘ ਸਿਪਾਹੀ ਬਣ ਗਿਆ। ਉਸੇ ਦੀ ਪੱਕੀ ਬੰਦੂਕ ਲੈ ਕੇ ਉਸ ਦੀ ਥਾਂ ਚਲਾ ਗਿਆ ਜਿੱਥੇ ਪੁਲਿਸ ਕਪਤਾਨ ਦੀ ਲਾਰੀ ਖਲੋਤੀ ਸੀ। ਜਦੋਂ ਪੁਲਿਸ ਕਪਤਾਨ ਤੇ ਉਸ ਦੇ ਆਦਮੀ ਲਾਰੀ ਵੱਲ ਆਏ ਤਾਂ ਇੱਕ ਦੇ ਲਾਗੇ ਇਉਂ ਖਲੋ ਗਿਆ ਜਿਵੇਂ ਡਿਊਟੀ ਤੇ ਖਲੋਤਾ ਹੁੰਦਾ ਹੈ ਤੇ ਲਾਗੇ ਨੱਸਣ ਨੂੰ ਵੀ ਥਾਂ ਸੀ। ਜਿਉਂ ਹੀ ਮੰਗਲ ਸਹਾਏ ਨੂੰ ਗੋਲੀ ਮਾਰੀ, ਤਿਉਂ ਹੀ ਰੌਲਾ ਪਾਈਂਦਾ ਨੱਠ ਉੱਠਿਆ। ਫੜੋ, ਉਹ ਗਿਆ। ਗਲੀ ਵਿੱਚ ਵੜ ਕੇ ਨੱਠਿਆ ਗਿਆ। ਕਿਸੇ ਸ਼ੱਕ ਨਾ ਕੀਤਾ ਤੇ ਭੂਆ ਦਿਆਲੀ ਅਤੇ ਧਰਮ ਸਿੰਘ ਨੂੰ ਨਾਲ ਲੈ ਕੇ ਇੱਕ ਖਾਲੀ ਥਾਂ ਵਿੱਚੋਂ ਪਿੰਡੋਂ ਬਾਹਰ ਨਿਕਲ ਗਿਆ। ਘੇਰੇ ਤੇ ਖਲੋਤੇ ਸਿਪਾਹੀਆਂ ਨੂੰ ਪਤਾ ਹੀ ਨਾ ਲੱਗਾ, ਤਿੰਨ ਖੂਨ ਇੱਕ ਦਿਨ ਵਿੱਚ ਹੋ ਗਏ। ਕਪੂਰਥਲਾ ਰਿਆਸਤ ਦੀ ਸਾਰੀ ਰਾਜ ਮਸ਼ੀਨਰੀ ਕੰਬ ਉੱਠੀ। ਭੂਆ ਦਿਆਲੀ ਨੂੰ ਕੋਈ ਸਮਝ ਨਾ ਲੱਗੀ। ਉਹ 55 ਕੁ ਸਾਲ ਦੀ ਅਨਪੜ੍ਹ ਤੀਵੀਂ ਸੀ। ਉਸ ਨੂੰ ਬੋਲਣ ਤੇ ਸੋਚਣ ਦਾ ਰਤਾ ਸਮਾਂ ਨਾ ਦਿੱਤਾ। ਉਸ ਨੂੰ ਇਹ ਵੀ ਨਾ ਦੱਸਿਆ ਗਿਆ ਕਿ ਰਾਮ ਸਿੰਘ ਤੇ ਧਰਮ ਸਿੰਘ ਨੇ ਹੀ ਜ਼ੈਲਦਾਰ ਬਿਸ਼ਨ ਸਿੰਘ ਦਾ ਖੂਨ ਕੀਤਾ ਸੀ। ਉਹ ਤਾਂ ਸਗੋਂ ਦੋਹਾਂ ਨੂੰ ਆਖਦੀ ਰਹੀ ਕਿ ਉਹ ਪਿੰਡੋਂ ਬਾਹਰ ਚਲੇ ਜਾਣ, ਉਹਨਾਂ ਨੂੰ ਆਉਣਾ ਨਹੀਂ ਸੀ ਚਾਹੀਦਾ। ਸਿਪਾਹੀ ਦਾ ਖੂਨ ਹੁੰਦਾ ਦੇਖ ਕੇ ਘਬਰਾ ਗਈ ਤੇ ਘਬਰਾਈ ਹੋਈ ਨੂੰ ਪਿੰਡੋਂ ਬਾਹਰ ਕੱਢ ਦਿੱਤਾ ਗਿਆ। ਭੂਆ, ਤੂੰ ਚੱਲ ਸਾਡੇ ਪਿੰਡ ਤੇ ਉੱਥੋਂ ਫਗਵਾੜੇ ਚਲੀ ਜਾਈਂ, ਰਾਮ ਸ਼ਰਨ ਮਹੰਤ ਦੇ ਡੇਰੇ। ਸਾਰੇ ਮਾਮਲੇ ਨਜਿੱਠੇ ਜਾਣਗੇ। ਜ਼ੈਲਦਾਰ ਬਿਸ਼ਨ ਸਿੰਘ ਨੂੰ ਵੀ ਅਸਾਂ ਹੀ ਮਾਰਿਆ ਹੈ। ਵੇ ਲੋਹੜਾ ਮਾਰਿਆ ਜੇ, ਪਹਿਲਾਂ ਕਿਉਂ ਨਾ ਦੱਸਿਆ? ਕੋਈ ਡਰ ਨਹੀਂ, ਮੈਂ ਸਵੇਰੇ ਹੀ ਚਲੀ ਜਾਵਾਂਗੀ, ਤੁਹਾਡਾ ਨਾਂ ਨਹੀਂ ਲੈਂਦੀ। ਮੈਨੂੰ ਉਹਨਾਂ ਕੀ ਆਖਣਾ ਹੈ? ਜੇ ਤੰਗ ਕਰਨਗੇ ਤਾਂ ਆਖਾਂਗੀ ਕੋਈ ਸਨ, ਮੈਨੂੰ ਕੀ ਨੱਸਿਆਂ ਬਹੁਤਾ ਸ਼ੱਕ ਹੋਏਗਾ। ਗੱਲ ਭੂਆ ਦਿਆਲੀ ਦੀ 40 ਸੇਰ ਸੀ। ਉਹ ਉਹਨਾਂ ਦੇ ਨਾਲ ਲੱਗਦੇ ਪਿੰਡ ਚਲੀ ਗਈ।
ਰਾਤ ਉੱਥੇ ਰਹੀ ਤੇ ਦਿਨੇ ਘਰ ਆ ਗਈ। ਆਉਂਦੀ ਨੂੰ ਪੁਲਿਸ ਨੇ ਪੁੱਛਿਆ ਤਾਂ ਬੋਲੀ, ਮੈਂ ਤਾਂ ਪਰਸੋਂ ਦੀ ਧੀ ਕੋਲ ਗਈ ਹੋਈ ਸਾਂ, ਮੈਨੂੰ ਕੀ ਪਤਾ ਪਿੰਡ ਵਿੱਚ ਕੀ ਹੋਇਆ ਤੇ ਕੀ ਨਾ ਹੋਇਆ। ਰਾਮ ਸਿੰਘ ਤੇ ਧਰਮ ਸਿੰਘ ਆਪਣੇ ਰਾਹ ਪਏ। ਉਹਨਾਂ ਨੇ ਹੋਰ ਕੰਮ ਕਰਨੇ ਸਨ। ਦਿਨ ਦੇ ਲੋਢੇ ਵੇਲੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਧਾਮੀਆਂ ਦੀਆਂ ਮੜ੍ਹੀਆਂ ਵਿੱਚ ਸੱਕਾਂ ਦੇ ਮਣ-ਮਣ ਦੇ ਦੋ ਤਿੰਨ ਗਰਨੇ ਰੱਖੇ ਗਏ। ਅੱਜ ਤੋਂ 45 ਸਾਲ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਬਾਲਣ ਦਾ ਘਾਟਾ ਨਹੀਂ ਸੀ। ਘਰ ਦੇ ਰੁੱਖ ਬਹੁਤ ਹੁੰਦੇ ਸਨ। ਕਿਸੇ ਇਸਤਰੀ ਪੁਰਸ਼ ਦੇ ਮ੍ਰਿਤਕ ਸਰੀਰ ਨੂੰ ਖੁੱਲ੍ਹਾ ਬਾਲਣ ਦੇ ਕੇ ਸਸਕਾਰਿਆ ਜਾਂਦਾ ਸੀ। ਧਾਮੀਆਂ ਦੀਆਂ ਮੜ੍ਹੀਆਂ ਵਿੱਚ ਜਿਸ ਮ੍ਰਿਤਕ ਸਰੀਰ ਦਾ ਸਸਕਾਰ ਹੋਣਾ ਸੀ, ਉਹ ਇੱਕ ਜਵਾਨ ਉਮਰ ਵਿੱਚ ਮਰੀ ਇਸਤਰੀ ਤੇਜ ਕੌਰ ਸੀ। ਖੁਸ਼ੀ ਆਨੰਦ ਦੇ ਸਮੇਂ ਭਾਵੇਂ ਕੋਈ ਕਿਸੇ ਨਾਲ ਮਿਲਵਰਤਨ ਕਰੇ ਜਾਂ ਨਾ ਕਰੇ, ਪਰ ਗਮੀ ਦੇ ਵੇਲੇ ਕੋਈ ਪਿੱਛੇ ਨਹੀਂ ਰਹਿੰਦਾ। ਅੱਜ ਤੋਂ 40 ਸਾਲ ਪਹਿਲਾਂ ਤਾਂ ਦਾ ਪੇਂਡੂ ਭਾਈਚਾਰਾ ਬੜਾ ਗਠੀਲਾ ਸੀ। ਵੈਰ ਵਿਰੋਧ ਘੱਟ ਸਨ। ਪਿੰਡ ਦੇ ਨੰਬਰਦਾਰ ਨੇ ਭਾਵੇਂ ਚੋਰੀ-ਚੋਰੀ ਲੋਕਾਂ ਨੂੰ ਰੋਕਿਆ ਸੀ ਕਿ ਉਹ ਤੇਜ ਕੌਰ ਦੀ ਅਰਥੀ ਨਾਲ ਨਾ ਜਾਣ, ਕਿਉਂਕਿ ਸਰਕਾਰੀ ਹੁਕਮ ਸੀ। ਤੇਜ ਕੌਰ ਬਾਗੀ ਸੰਤਾ ਸਿੰਘ ਦੀ ਧਰਮ ਪਤਨੀ ਸੀ। ਸੰਤਾ ਸਿੰਘ ਬੱਬਰ ਅਕਾਲੀਆਂ ਦਾ ਸਾਥੀ ਸੀ ਤੇ ਝੋਲੀ ਚੁੱਕਾਂ ਨੂੰ ਮਾਰਦਾ ਫਿਰਦਾ ਸੀ। ਨਾਲੇ ਸਰਕਾਰ ਨੂੰ ਡਰ ਵੀ ਸੀ ਕਿ ਲੋਕ ਸਰਕਾਰ ਦੇ ਵਿਰੁੱਧ ਵਲਵਲਾ ਨਾ ਲੈਣ, ਕਿਉਂਕਿ ਤੇਜ ਕੌਰ ਰੋਗਨ ਹੋ ਕੇ ਨਹੀਂ ਸੀ ਮਰੀ। ਉਸ ਨੂੰ ਤਾਂ ਨਾ ਤਾਪ ਚੜ੍ਹਿਆ ਸੀ ਤੇ ਨਾ ਸੂਲ ਹੋਇਆ ਸੀ। ਉਹ ਤਾਂ ਨਰੋਈ ਤੇ ਜਵਾਨ ਸੀ। ਉਸ ਦੇ ਮਰਨ ਤੇ ਰੋਗਨ ਹੋਣ ਦੀ ਜ਼ਿੰਮੇਵਾਰੀ ਜ਼ਿਲ੍ਹੇ ਦੀ ਪੁਲਿਸ ਦੇ ਸਿਰ ਸੀ। ਤੇਜ ਕੌਰ ਦੀ ਮੌਤ ਤੋਂ 20 ਕੁ ਦਿਨ ਪਹਿਲਾਂ ਪੁਲਿਸ ਧਾਮੀਆਂ ਆਈ ਸੀ ਸੰਤਾ ਸਿੰਘ ਨੂੰ ਲੱਭਣ, ਕਿਉਂਕਿ ਧਾਮੀਆਂ ਦੇ ਬੰਤਾ ਸਿੰਘ, ਭੋਲਾ ਸਿੰਘ ਤੇ ਕੁਝ ਹੋਰ ਸੂਰਮੇ ਦੇਸ਼ ਦੀ ਖਾਤਰ ਜਾਨਾਂ ਵਾਰਨ ਲਈ ਮੈਦਾਨ ਵਿੱਚ ਨਿੱਤਰੇ ਸਨ। ਪੁਲਿਸ ਨੂੰ ਪੱਕਾ ਯਕੀਨ ਹੋ ਗਿਆ ਕਿ ਜ਼ਿਲ੍ਹਾ ਜਲੰਧਰ ਦੇ ਪਿੰਡ ਨੰਗਲ ਸ਼ਾਮਾ ਵਿੱਚ ਜੋ ਨੰਬਰਦਾਰ ਬੂਟਾ ਸਿੰਘ ਤੇ ਉਸ ਨਾਲ ਦੋ ਤਿੰਨ ਹੋਰ ਆਦਮੀ ਮਾਰੇ ਗਏ ਸਨ, ਉਹਨਾਂ ਨੂੰ ਮਾਰਨ ਵਾਲਿਆਂ ਵਿੱਚ ਸੰਤਾ ਸਿੰਘ ਜ਼ਰੂਰ ਸੀ। ਸੰਤਾ ਸਿੰਘ ਬੜਾ ਦਲੇਰ ਤੇ ਬਹਾਦਰ ਜਵਾਨ ਸੀ। ਉਹ ਮੌਤ ਨਾਲ ਖੇਡਣ ਤੋਂ ਪਿੱਛੇ ਨਹੀਂ ਸੀ ਹਟਦਾ। ਉਹ ਤਾਂ ਪਿੰਡ-ਪਿੰਡ ਖੁੱਲ੍ਹਾ ਗਾਉਂਦਾ ਫਿਰਦਾ ਰਹਿੰਦਾ ਸੀ। ਝੋਲੀ ਚੁੱਕ ਨਹੀਂ ਛੱਡਣੇ, ਕਰਨਾ ਜਲਦੀ ਸੁਧਾਰ, ਝੋਲੀ ਚੁੱਕ ਨਹੀਂ ਛੱਡਣੇ, ਸਣੇ ਪੁੱਤਰਾਂ ਛੱਡਣੇ ਮਾਰ। ਪੁਲਿਸ ਧਾਮੀਆਂ ਆਈ। ਇੱਕ ਮੁਸਲਮਾਨ ਥਾਣੇਦਾਰ ਸੀ ਤੇ ਨਾਲ ਇੱਕ ਗੋਰਾ ਪੁਲਿਸ ਇੰਸਪੈਕਟਰ। ਉਹ ਗੋਰਾ ਟਾਮੀ ਬਹੁਤ ਭੈੜਾ ਤੇ ਕਰੜੇ ਸੁਭਾਅ ਦਾ ਸੀ। ਉਸ ਨੇ ਹੁਕਮ ਕੀਤਾ ਕਿ ਦੋਸ਼ੀਆਂ ਦਾ ਪਤਾ ਕਰਨ ਲਈ ਬੇਸ਼ੱਕ ਸਖਤੀ ਕੀਤੀ ਜਾਏ, ਕਿਉਂਕਿ master S. W. Member deputy inspector general ਖੁਫੀਆ ਪੁਲਿਸ ਪੰਜਾਬ ਦੇ ਆਖਣ ਤੇ ਪੰਜਾਬ ਸਰਕਾਰ ਵੱਲੋਂ ਪੁਲਿਸ ਨੂੰ ਸਖਤ ਤਾੜਨਾ ਹੋਈ ਸੀ ਕਿ ਬੱਬਰ ਅਕਾਲੀ ਲਹਿਰ ਰੋਕੀ ਜਾਏ, ਨਹੀਂ ਤਾਂ ਪੰਜਾਬ ਵਿੱਚ ਬਗਾਵਤ ਹੋ ਜਾਏਗੀ। ਗੋਰੇ ਟਾਮੀ ਦੇ ਹੁਕਮ ਨਾਲ ਪਿੰਡ ਦੇ ਜੀ-ਜੀ ਨੂੰ ਪੁੱਛਿਆ ਗਿਆ ਕਿ ਉਹ ਸੰਤਾ ਸਿੰਘ ਦਾ ਪਤਾ ਦੇਣ, ਪਰ ਕਿਸੇ ਨੇ ਕੁਝ ਨਾ ਦੱਸਿਆ। ਸੰਤਾ ਸਿੰਘ ਦੇ ਘਰ ਦੀ ਤਲਾਸ਼ੀ ਲਈ ਗਈ। ਉਸ ਵੇਲੇ ਤੇਜ ਕੌਰ ਘਰ ਨਹੀਂ ਸੀ। ਉਹ ਇੱਕ ਮੁਸਲਮਾਨ ਤੇਲੀ ਦੇ ਘਰ ਜਾ ਲੁਕੀ ਸੀ।
ਪਰ ਲੰਬੜਦਾਰ ਨੇ ਸੂਹ ਕੱਢ ਕੇ ਤੇਜ ਕੌਰ ਪਕੜਾ ਦਿੱਤੀ। ਪੁਲਿਸ ਨੇ ਉਸ ਨੂੰ ਪੁੱਛਿਆ ਕਿ ਉਸ ਦਾ ਪਤੀ ਕਿੱਥੇ ਹੈ। ਉਸ ਨੇ ਬਥੇਰਾ ਕਿਹਾ ਕਿ ਉਹ ਬਾਹਰ ਰਹਿੰਦਾ ਹੈ ਤੇ ਉਸ ਨੂੰ ਉਹਦਾ ਪਤਾ ਨਹੀਂ, ਪਰ ਪੁਲਿਸ ਨਾ ਮੰਨੀ। ਗੋਰੇ ਟਾਮੀ ਨੇ ਹੁਕਮ ਦਿੱਤਾ, ਇਸ ਦੇ ਲੀੜੇ ਉਤਾਰ ਦਿਓ। ਇਸ ਦੇ ਲੀੜੇ ਉਤਾਰੇ ਗਏ। ਵਿਦੇਸ਼ੀ ਰਾਜ ਦੇ ਇੱਕ ਪੁਰਜੇ ਨੇ ਤੇਜੋ ਦੇ ਲੀੜੇ ਉਤਾਰੇ। ਉਸ ਨੂੰ ਨੰਗੀ ਕਰਕੇ ਚੌਂਕ ਵਿੱਚ ਬਿਠਾਇਆ ਗਿਆ ਤੇ ਕੁੱਟਿਆ, ਪਰ ਉਸ ਨੇ ਰਤਾ ਜਿੰਨਾ ਭੇਤ ਨਾ ਦਿੱਤਾ। ਉਹ ਮਰਨ ਤੇ ਤੁਲ ਗਈ। ਗੋਰਾ ਨੌਕਰਸ਼ਾਹੀ ਦਾ ਪੁਰਜਾ ਲੰਬੜਦਾਰ ਉੱਥੇ ਖਲੋਤਾ ਸੀ। ਪਿੰਡ ਦੀ ਨੂੰਹ ਉਸ ਦੇ ਸਾਹਮਣੇ ਨੰਗੀ ਬੈਠੀ ਸੀ। ਉਸ ਬੇਸ਼ਰਮ ਗੱਦਾਰ ਨੂੰ ਸ਼ਰਮ ਨਹੀਂ ਸੀ। ਉਹ ਤਾਂ ਮੁਰੱਬਾ ਇਨਾਮ ਲੈਣ ਦੇ ਲਾਲਚ ਵਿੱਚ ਸੀ। ਸਿਪਾਹੀ ਪੰਜਾਬੀ ਸਨ, ਜਿਨ੍ਹਾਂ ਪੰਜਾਬ ਦਾ ਪਾਣੀ ਪੀਤਾ ਸੀ, ਅੰਨ ਖਾਧਾ ਸੀ, ਪੰਜਾਬ ਦੀ ਧਰਤੀ ਤੇ ਉਹਨਾਂ ਨੂੰ ਜਨਮ ਦਿੱਤਾ ਸੀ, ਪਰ ਉਹਨਾਂ ਵਿੱਚੋਂ ਵੀ ਅਣਖ ਮਰ ਗਈ ਸੀ। ਉਹਨਾਂ ਦੇ ਹੱਥ ਨੰਗੀ ਤੇਜ ਕੌਰ ਨੂੰ ਕੁੱਟਦੇ ਸਨ। ਪਿੰਡ ਵਿੱਚੋਂ ਕਿਸੇ ਨੂੰ ਹੌਸਲਾ ਨਾ ਪਿਆ ਕਿ ਉਹ ਉਸ ਨੂੰ ਛੁਡਵਾਉਣ। ਜ਼ੁਲਮ ਹੁੰਦਾ ਗਿਆ। ਨੰਗੇ ਜ਼ੁਲਮ ਦੇਖ ਕੇ ਸੂਰਜ ਡੁੱਬ ਗਿਆ, ਪਰ ਜ਼ੁਲਮ ਨਾ ਹਟਿਆ। ਭੋਲਾ ਸਿੰਘ ਦਾ ਘਰ ਸਾੜ ਦਿੱਤਾ ਗਿਆ। ਹੋਰ ਬਹੁਤ ਸਾਰਿਆਂ ਦੀ ਮਾਰ ਕੁਟਾਈ ਹੋਈ। ਕਈਆਂ ਕੋਲੋਂ ਸਿਪਾਹੀਆਂ ਨੇ ਪੈਸੇ ਵੀ ਝਾੜੇ ਤੇ ਆਪਣੀ ਖੇਡ ਖੇਡੀ। "ਇਸਕੋ ਸਾਥ ਲੈ ਚਲੋ," ਗੋਰੇ ਟਾਮੀ ਨੇ ਹੁਕਮ ਦੇ ਦਿੱਤਾ। ਪੁਲਿਸ ਨੇ ਤੇਜ ਕੌਰ ਨੂੰ ਲੀੜੇ ਪਵਾ ਕੇ ਨਾਲ ਤੋਰ ਲਿਆ। ਤੁਰ ਉਹ ਸਕਦੀ ਨਹੀਂ ਸੀ, ਉਸ ਨੂੰ ਧੱਕੀ ਲੈ ਗਏ। ਰਾਤ ਕਿੱਥੇ ਰਹੀ, ਉਸ ਨਾਲ ਕੀ ਵਾਪਰੀ, ਇਸ ਦਾ ਕਿਸੇ ਨੂੰ ਕੁਝ ਪਤਾ ਨਾ ਲੱਗਾ। ਪਰ ਸਵੇਰੇ ਲੋਕਾਂ ਨੇ ਦੇਖਿਆ, ਉਹ ਆਪਣੇ ਵਿਹੜੇ ਵਿੱਚ ਬੇਸੁਰਤ ਪਈ ਸੀ। ਉਸ ਦਾ ਅੰਗ-ਅੰਗ ਸੁੱਜਿਆ ਹੋਇਆ ਸੀ, ਲੀੜੇ ਖੂਨ ਨਾਲ ਰੰਗੇ ਹੋਏ ਸਨ। ਉਸ ਨੂੰ ਚੁੱਕ ਕੇ ਅੰਦਰ ਲਟਾਇਆ ਗਿਆ। ਬਿਨਾਂ ਕੁਝ ਦੱਸੇ ਦੇ ਉਹ ਕਈ ਦਿਨਾਂ ਪਿੱਛੋਂ ਮਰ ਗਈ। ਮਰਨ ਦੇ ਇੱਕ ਦਿਨ ਪਹਿਲਾਂ ਜ਼ਰੂਰ ਮੰਗ ਕੀਤੀ ਕਿ ਸੰਤਾ ਸਿੰਘ ਆ ਜਾਏ ਤਾਂ ਚੰਗਾ। ਆਖਦੇ ਨੇ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਹਨ। ਸੰਤਾ ਸਿੰਘ ਪਹੁੰਚ ਹੀ ਗਿਆ, ਪਰ ਉਸ ਨਾਲ ਜ਼ੁਬਾਨ ਸਾਂਝੀ ਨਾ ਕਰ ਸਕੀ ਤੇ ਗੁੰਮ ਹੋ ਗਈ। ਸਦਾ ਲਈ ਚੁੱਪ ਹੋ ਗਈ, ਬਰਤਾਨਵੀ ਸਾਮਰਾਜ ਦੇ ਜ਼ਹਿਰ ਦਾ ਪਿਆਲਾ ਪੀ ਕੇ। ਇੱਕ ਗੁਆਂਢਣ ਤਾਈ ਤਾਬੋ ਚੇਲਨ ਨੇ ਸੰਤਾ ਸਿੰਘ ਨੂੰ ਸਾਰੀ ਕਹਾਣੀ ਸੁਣਾ ਦਿੱਤੀ। ਲੰਬਰਦਾਰ ਦੀ ਕਰਤੂਤ ਵੀ ਦੱਸੀ। ਸੰਤਾ ਸਿੰਘ ਨੇ ਆਪਣੇ ਭਰਾਵਾਂ ਸ਼ਰੀਕੇ ਦੇ ਲੋਕਾਂ ਨੂੰ ਕਿਹਾ, ਮੇਰੇ ਘਰ ਦੀਆਂ ਲੱਕੜਾਂ ਤਿਮੜਾ ਪਾ ਕੇ ਘਰੋਂ ਜਿਹੜਾ ਕੱਪੜਾ ਮਿਲੇ ਖੱਫਣ ਪਾ ਕੇ ਤੇਜ ਕੌਰ ਦਾ ਸਸਕਾਰ ਕਰਨਾ, ਮੈਂ ਵੀ ਨਾਲ ਹੋਵਾਂਗਾ। ਲੰਬਰਦਾਰ ਨਾ ਟਲਿਆ। ਉਸ ਨੂੰ ਲਾਲਚ ਨੇ ਮਜਬੂਰ ਕੀਤਾ ਸੀ। ਉਹ ਥਾਣੇ ਨੂੰ ਨੱਸ ਗਿਆ। ਜਾ ਦੱਸਿਆ ਕਿ ਤੇਜ ਕੌਰ ਮਰ ਗਈ ਹੈ ਤੇ ਸੰਤਾ ਸਿੰਘ ਵੀ ਸੁਣਿਆ ਪਿੰਡ ਆਇਆ ਹੈ। ਸਸਕਾਰ ਕਰਨ ਸਮੇਂ ਮੜ੍ਹੀਆਂ ਨੂੰ ਘੇਰਾ ਪਾ ਲਵੋ। ਸੰਤਾ ਸਿੰਘ ਨੂੰ ਵੀ ਸੂਹ ਮਿਲੀ ਕਿ ਪੁਲਿਸ ਆ ਰਹੀ ਹੈ, ਹੁਸ਼ਿਆਰ ਹੋ ਜਾਏ। ਪਰ ਮਰਨੋਂ ਮੂਲ ਨਾ ਡਰਦੇ, ਜਿਨ੍ਹਾਂ ਨੇਹੁ ਲਗਾ ਲਏ ਨੇ ਵਾਲੀ ਗੱਲ ਸੀ। ਸੰਤਾ ਸਿੰਘ ਨੇ ਆਪਣੇ ਕੁਝ ਸਾਥੀ ਸੱਦ ਲਏ। ਲੌਢੇ ਵੇਲੇ ਤੇਜ ਕੌਰ ਦੀ ਅਰਥੀ ਚੁੱਕੀ ਗਈ। ਸ਼ਹੀਦ ਤੇਜ ਕੌਰ ਜਿੰਦਾਬਾਦ ਦੇ ਨਾਅਰੇ ਭਾਵੇਂ ਨਾ ਲੱਗੇ, ਪਰ ਉਹ ਜਿੰਦਾਬਾਦ ਸੀ। ਭਾਰਤ ਮਾਤਾ ਦੀ ਦਲੇਰ ਪੁੱਤਰੀ ਸੀ। ਜੇ ਉਸਦੇ ਪਤੀ ਨੇ ਮੁਕਤੀ ਦਾ ਰਾਹ ਫੜਿਆ ਸੀ ਤਾਂ ਉਹ ਪਿੱਛੇ ਕਿਉਂ ਰਹਿੰਦੀ? ਪਰ ਅਫਸੋਸ ਕਿ ਵਿਦੇਸ਼ੀ ਸਰਕਾਰ ਦੀ ਮਸ਼ੀਨਰੀ ਦਾ ਕੋਈ ਪੁਰਜਾ ਨਾ ਤੋੜ ਸਕੀ। ਹਾਂ, ਸ਼ਹਾਦਤ ਦੇ ਕੇ ਦੁਆਬੇ ਦੇ ਕਈ ਨੌਜਵਾਨਾਂ ਦਾ ਠੰਡਾ ਲਹੂ ਗਰਮਾ ਗਈ।
ਅਰਥੀ ਦੇ ਨਾਲ ਸਾਰਾ ਪਿੰਡ ਸੀ, ਇਸਤਰੀ ਪੁਰਸ਼ ਸਨ। ਇੱਕ ਨਹੀਂ ਸੀ ਨਾਲ ਤਾਂ ਲੰਬੜਦਾਰਾਂ ਦਾ ਟੱਬਰ, ਜਾਂ ਉਹ ਆਪ ਨਹੀਂ ਸੀ। ਉਹ ਤਾਂ ਹੋਰ ਹੋਣੀ ਵਰਤਾਉਣ ਤੇ ਤੁਲਿਆ ਬੈਠਾ ਸੀ। ਪਿੰਡ ਨੂੰ ਬਦਨਾਮ ਕਰ ਰਿਹਾ ਸੀ। ਤੇਜ ਕੌਰ ਦੇ ਮਾਪੇ ਵਿਆਕੁਲ ਹੋ ਹੋ ਗੁੱਸਾ ਖਾ ਖਾ ਕੇ ਧਰਤੀ ਤੇ ਡਿੱਗ ਡਿੱਗ ਪੈਂਦੇ ਸਨ। ਤੇਜ ਕੌਰ ਦੀ ਮੌਤ ਨੇ ਇੱਕ ਪਿੰਡ ਦੇ ਸਾਰੇ ਇਲਾਕੇ ਨੂੰ ਹਿਲਾ ਦਿੱਤਾ ਸੀ। ਪੁਲਿਸ ਦੀ ਕਾਲੀ ਕਰਤੂਤ ਦੀ ਮਹਾਨ ਘਟਨਾ ਕੀ ਸੀ? ਪੁਲਿਸ ਦੇ ਮੱਥੇ ਨਾ ਮਿਟਣ ਵਾਲਾ ਕਲੰਕ ਦਾ ਟਿੱਕਾ ਸੀ। ਅਰਥੀ ਮੜ੍ਹੀਆਂ ਵਿੱਚ ਪੁੱਜੀ। ਚਿਖਾ ਤਿਆਰ ਹੋਈ। ਭਾਈ ਨੇ ਅਰਦਾਸਾ ਸੋਧਿਆ। ਤੇਜ ਕੌਰ ਦਾ ਮ੍ਰਿਤਕ ਸਰੀਰ ਕੱਫਣ ਵਿੱਚ ਵਲੇਟਿਆ ਗਿਆ। ਚਿਖਾ ਉੱਤੇ ਰੱਖ ਦਿੱਤਾ ਗਿਆ ਤੇ ਉੱਪਰ ਲੱਕੜਾਂ ਰੱਖ ਕੇ ਲਾਂਬੂ ਲਾਉਣ ਦੀ ਤਿਆਰੀ ਹੋਈ। ਤੇਜ ਕੌਰ ਦਾ ਬਾਪੂ ਲਾਂਬੂ ਲਾਉਣ ਲੱਗਾ ਤਾਂ ਝੱਟ ਸੰਤਾ ਸਿੰਘ ਅੱਗੇ ਹੋਇਆ ਤੇ ਆਖਣ ਲੱਗਾ, ਲਿਆਓ, ਮੈਂ ਲਾਂਬੂ ਲਾਉਂਦਾ ਹਾਂ ਆਪਣੀ ਤੇਜੋ ਨੂੰ। ਇਹ ਆਖਦੇ ਉਸ ਨੇ ਸੰਨ ਦਾ ਗਰਨਾ ਹੱਥ ਲਿਆ ਤੇ ਅੱਗੇ ਲੈ ਕੇ ਚਿਖਾ ਦੇ ਚੌਗਿਰਦੇ ਘੁੰਮ ਗਿਆ। ਸਿਰ ਦੇ ਕੋਲ ਆ ਕੇ ਖਲੋਤਾ ਹੀ ਸੀ ਕਿ ਅੱਗ ਅਜੇ ਚੰਗੀ ਤਰ੍ਹਾਂ ਬਲੀ ਨਹੀਂ ਸੀ ਕਿ ਘੋੜਸਵਾਰ ਆਉਂਦੇ ਨਜ਼ਰ ਪਏ। ਲਾਲ ਪਗੜੀਆਂ ਵਾਲੇ ਆ ਪੁੱਜੇ। ਸੰਤਾ ਸਿੰਘ ਨੇ ਹੁਲੀਆ ਬਦਲਿਆ ਹੋਇਆ ਸੀ। ਉਸ ਦੇ ਸਾਥੀ ਲੋਕਾਂ ਵਿੱਚ ਸਨ ਜਿਨ੍ਹਾਂ ਨੂੰ ਪੁਲਿਸ ਪਛਾਣ ਨਹੀਂ ਸੀ ਸਕਦੀ। ਉਹਨਾਂ ਕੋਲ ਹਥਿਆਰ ਵੀ ਸਨ। ਪੁਲਿਸ ਦੀ ਧਾੜ ਵਿੱਚ 10 ਆਦਮੀ ਸਨ। ਪੰਜਾਂ ਕੋਲ ਡਾਂਗਾਂ ਤੇ ਪੰਜਾਂ ਕੋਲ ਪੱਕੀਆਂ ਰਫਲਾਂ ਸਨ। ਉਹਨਾਂ ਨੇ ਸ਼ਮਸ਼ਾਨ ਭੂਮੀ ਨੂੰ ਘੇਰ ਲਿਆ। ਜਿਸ ਥਾਂ ਚਿਖਾ ਚੱਲ ਰਹੀ ਸੀ, ਉੱਥੇ ਇੱਕ ਪਾਸੇ ਕਿੱਕਰਾਂ ਸਨ ਤੇ ਨਾਲ ਹੀ ਛੱਪੜ ਸੀ। ਦੋ ਪਾਸੇ ਖੁੱਲ੍ਹੇ ਸਨ। ਸੰਤਾ ਸਿੰਘ ਇੱਕ ਬੁੱਢੇ ਸੰਨਿਆਸੀ ਦੇ ਭੇਸ ਵਿੱਚ ਸੀ। ਉਹ ਚਿਖਾ ਲਾਗਿਓਂ ਸਗੋਂ ਪੁਲਿਸ ਵਾਲੇ ਪਾਸੇ ਹੋ ਗਿਆ। ਸਭ ਠਹਿਰੋ, ਸੰਤਾ ਸਿੰਘ ਕਿੱਥੇ ਹੈ? ਆਪ ਹੀ ਹਾਜ਼ਰ ਹੋ ਜਾਏ, ਨਹੀਂ। ਥਾਣੇਦਾਰ ਮਿਰਜ਼ਾ ਇਸਮਾਈਲ ਖਾਂ ਬੋਲਿਆ। ਉਸ ਨੇ ਤੁਰਲੇ ਵਾਲੀ ਪੱਗ ਬੰਨ੍ਹੀ ਸੀ। ਚੰਗਾ ਮੋਟਾ ਤਾਜ਼ਾ ਸਰੀਰ ਸੀ। ਲੋਕਾਂ ਦੇ ਮੁਰਗੇ ਖਾ ਖਾ ਕੇ ਮਰਾਸੀਆਂ ਦੀ ਕੱਟੀ ਵਾਂਗ ਫਿੱਟਿਆ ਹੋਇਆ ਸੀ। 6 ਘੋੜੇ 10 ਸਵਾਰ ਸਨ। ਥਾਣੇਦਾਰ ਇਕੱਲਾ ਹੀ ਘੋੜੇ ਤੇ ਸੀ। ਪਿੰਡ ਦੇ 2-3 ਮੁਖੀਏ ਅੱਗੇ ਹੋਏ। ਉਹਨਾਂ ਨੇ ਕਿਹਾ, ਮਿਰਜ਼ਾ ਜੀ, ਮੜ੍ਹੀਆਂ ਵਿੱਚ ਐਸਾ ਹੁਕਮ ਨਹੀਂ ਦੇਣਾ ਚਾਹੀਦਾ। ਇਹ ਉਹ ਥਾਂ ਹੈ ਜਿੱਥੇ ਸਭ ਨੇ ਆਉਣਾ ਹੈ। ਸੰਤਾ ਸਿੰਘ ਦੇਖ ਲਓ, ਜੇ ਇਸ ਥਾਂ ਵਿੱਚ ਹੈ ਤਾਂ ਫੜ ਲਓ, ਪਰ ਲੋਕਾਂ ਨੂੰ ਹੈਰਾਨ ਨਾ ਕਰੋ। ਅੱਗੇ ਹੀ ਇਸ ਨਗਰ ਉੱਤੇ ਕਹਿਰ ਟੁੱਟਿਆ ਹੈ। ਕਹਿਰ ਟੁੱਟੇਗਾ, ਇਹ ਸਾਰਾ ਪਿੰਡ ਫੂਕ ਦਿੱਤਾ ਜਾਏਗਾ। ਹਲ ਵਗਣਗੇ ਕੋਠਿਆਂ ਉੱਤੇ। ਫੌਜ ਆ ਰਹੀ ਹੈ। ਸਰਕਾਰ ਦੇ ਵਿਰੁੱਧ ਤੁਸੀਂ ਲੋਕ ਬਾਗੀਆਂ ਨੂੰ ਮਦਦ ਦੇ ਰਹੇ ਹੋ। ਤੀਵੀਆਂ ਦੇ ਮਰਨ ਨਾਲ ਇੰਨੇ ਬੰਦੇ ਕਿਉਂ ਆਏ? ਮਿਰਜ਼ਾ ਸਗੋਂ ਗਰਜ ਕੇ ਬੋਲਿਆ। ਉਸ ਦੀਆਂ ਅੱਖਾਂ ਸਾਰਿਆਂ ਦੇ ਚਿਹਰਿਆਂ ਤੇ ਫਿਰ ਰਹੀਆਂ ਸਨ। ਲੋਕਾਂ ਦੇ ਹੱਥ ਦੇਖੇ ਜਾ ਰਹੇ ਸੀ। ਉਹਨਾਂ ਦੇ ਨਾਲ ਹੀ ਨੰਬਰਦਾਰ ਵੀ ਸੀ। ਲੰਬਰਦਾਰਾ, ਅੱਗੇ ਹੋ ਕੇ ਦੇਖ ਤੇ ਦੱਸ। ਵਡੇਰੀ ਉਮਰ ਦਾ ਨੰਬਰਦਾਰ ਅੱਖਾਂ ਉਸ ਦੀਆਂ ਚੁੰਨੀਆਂ ਸਨ ਤੇ ਪੜਵਾਲ ਪੈਂਦੇ ਸਨ। ਉਸ ਨੇ ਅੱਖਾਂ ਪੁੱਟ ਕੇ ਬਥੇਰਾ ਉੱਧਰ-ਉੱਧਰ ਦੇਖਿਆ, ਪਰ ਉਸ ਨੂੰ ਸੰਤਾ ਸਿੰਘ ਕਿਤੇ ਦਿਖਾਈ ਨਾ ਦਿੱਤਾ। ਉਹ ਹੈਰਾਨ ਸੀ ਕਿ ਉਸ ਦਾ ਕਿਆਸ ਝੂਠਾ ਕਿਵੇਂ ਹੋ ਗਿਆ। ਪਿੰਡ ਵਾਲੇ ਸਾਰੇ ਲੰਬੜਦਾਰ ਦੇ ਉਲਟ ਸਨ। ਮੜ੍ਹੀਆਂ ਵਿੱਚ ਕਦੀ ਕਿਸੇ ਦਾ ਮੁਰਦਾ ਖਰਾਬ ਨਹੀਂ ਕੀਤਾ, ਨਾ ਉਸ ਨੂੰ ਕਿਸੇ ਦੱਸਣਾ। ਉਹ ਕੁਝ ਘਬਰਾ ਜਿਹਾ ਗਿਆ। ਸੰਤਾ ਸਿੰਘ ਦਾ ਸਾਥੀ, ਜਿਸ ਨੂੰ ਨਾ ਨੰਬਰਦਾਰ ਜਾਣਦਾ ਸੀ ਤੇ ਨਾ ਥਾਣੇਦਾਰ, ਉਹ ਥਾਣੇਦਾਰ ਵੱਲ ਅੱਗੇ ਵਧਿਆ। ਘੋੜੇ ਦੇ ਲਾਗੇ ਹੋ ਕੇ ਥਾਣੇਦਾਰ ਨੂੰ ਇੱਕ ਨਿਸ਼ਾਨ ਦਿਖਾਇਆ। ਉਹ ਨਿਸ਼ਾਨ ਖੁਫੀਆ ਪੁਲਿਸ ਦਾ ਸੀ। ਉਸ ਨੂੰ ਦੇਖ ਕੇ ਥਾਣੇਦਾਰ ਨੇ ਧੌਣ ਹੇਠਾਂ ਕਰਕੇ ਉਹਦੀ ਗੱਲ ਸੁਣੀ। "ਸੰਤਾ ਤੇ ਉਹਦੇ ਸਾਥੀ ਤੁਸਾਂ ਦੇ ਆਉਣ ਤੋਂ ਪਹਿਲਾਂ ਇੱਧਰ ਪੱਛਮ ਵੱਲ ਨਿਕਲੇ ਹਨ। ਅਜੇ ਨੇੜੇ ਹੀ ਜਾਂਦੇ ਹੋਣਗੇ। ਮੈਂ ਪਿੱਛਾ ਕਰਨਾ ਸੀ, ਪਰ ਮੇਰੀ ਡਿਊਟੀ ਇੱਥੇ ਹੈ। ਤੁਸੀਂ ਪਿੱਛਾ ਕਰੋ। ਪੁਲਿਸ ਬਹੁਤਾ ਹੁਕਮ ਮੰਨਦੀ ਤੇ ਸੋਚਦੀ ਘੱਟ ਹੈ।" ਥਾਣੇਦਾਰ ਨੇ ਸੱਚ ਮੰਨ ਲਿਆ ਕਿ ਉਸਨੇ ਸਾਰੇ ਆਦਮੀਆਂ ਨੂੰ ਇਸ਼ਾਰਾ ਕੀਤਾ ਕਿ ਉਹ ਸਾਰੇ ਉਸਦੇ ਪਿੱਛੇ ਆਉਣ। ਉਹਨਾਂ ਨੇ ਘੋੜਿਆਂ ਦੀਆਂ ਵਾਗਾਂ ਪੱਛਮ ਵੱਲ ਮੋੜ ਲਈਆਂ। ਨੰਬਰਦਾਰ ਨੂੰ ਕੋਈ ਸਮਝ ਨਾ ਲੱਗੀ ਕਿ ਕੀ ਭਾਣਾ ਵਰਤਿਆ। ਪੁਲਿਸ ਦੂਰ ਚਲੀ ਗਈ, ਇੰਨੀ ਦੂਰ ਕਿ ਗੋਲੀ ਦੀ ਆਵਾਜ਼ ਵੀ ਸੁਣਾਈ ਨਾ ਦੇਵੇ। ਲੰਬੜਦਾਰ ਪਿੱਛੇ ਮੁੜਨ ਲੱਗਾ। ਉਸ ਦਾ ਪਾਪੀ ਮਨ ਡਰ ਗਿਆ। ਸਾਰੇ ਲੋਕ ਉਸ ਨੂੰ ਵੈਰੀ ਅਨੁਭਵ ਹੋਏ। ਉਹ ਜਾਗਦਾ ਹੀ ਸੁੱਤਿਆਂ ਵਾਂਗ ਸੁਪਨੇ ਲੈਣ ਲੱਗ ਪਿਆ। ਉਸ ਦੀਆਂ ਅੱਖਾਂ ਅੱਗੇ ਤੇਜ ਕੌਰ ਦਾ ਬੁੱਤ ਸੀ, ਪੂਰੇ ਜੋਬਨ ਵਿੱਚ ਬਲ ਰਹੀ ਚਿਖਾ ਵਿੱਚੋਂ ਉੱਠ ਕੇ, ਜਿਹੜਾ ਉਸ ਨੂੰ ਆਖ ਰਿਹਾ ਸੀ, "ਲੰਬੜਾ, ਕਿੱਧਰ ਜਾ ਰਿਹਾ ਏਂ? ਇੱਧਰ ਆ। ਤੇਰੇ ਜੀਵਨ ਦਾ ਦਾਣਾ ਪਾਣੀ ਮੁੱਕ ਗਿਆ ਹੈ। ਤੇਰੇ ਪਾਪ ਤੇ ਗੱਦਾਰੀ ਦਾ ਪਿਆਲਾ ਨੱਕੋ ਨੱਕ ਭਰ ਗਿਆ ਏ। ਤੂੰ ਪਿੰਡ ਦੀ ਨੂੰਹ ਦੀ ਨਿਰਾਦਰੀ ਹੁੰਦੀ ਅੱਖਾਂ ਨਾਲ ਦੇਖੀ ਹੈ। ਤੂੰ ਹਉਕਾ ਨਾ ਭਰਿਆ। ਫਿਰ ਮੇਰੀ ਬਲਦੀ ਚਿਖਾ ਤੇ ਮੇਰੇ ਪਤੀ ਨੂੰ, ਜਿਹੜਾ ਧਰਮੀ ਤੇ ਦੇਸ਼ ਭਗਤ ਹੈ, ਗ੍ਰਿਫਤਾਰ ਕਰਾਉਣ ਲਈ ਨਹੀਂ, ਗੋਲੀ ਮਰਵਾਉਣ ਲਈ ਪੁਲਿਸ ਚਾੜ੍ਹ ਲਿਆਇਆਂ।" ਨੰਬਰਦਾਰ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਸ ਦੇ ਸਿਰ ਨੂੰ ਚੱਕਰ ਆਉਣ ਲੱਗੇ। ਉਹ ਖਿਸਕਣ ਲੱਗਾ ਤਾਂ ਇੱਕ ਉੱਚਾ ਲੰਮਾ ਜਵਾਨ ਉਸ ਵੱਲ ਹੋਇਆ। ਉਸ ਨੂੰ ਬਾਹੋਂ ਫੜ ਕੇ ਆਖਣ ਲੱਗਾ, "ਲੰਬੜਾ, ਉਰਾਂ ਹੋ ਕੇ ਗੱਲ ਸੁਣ।" ਲੰਬੜਦਾਰ ਤਾਰਾ ਸਿੰਘ ਦਾ ਲਹੂ ਠੰਡਾ ਹੋ ਗਿਆ। ਗਲਾ ਭਾਰਾ ਹੋ ਗਿਆ। ਜ਼ਬਾਨ ਖੁੰਢੀ ਹੋ ਗਈ। ਅੱਖਾਂ ਤਾੜੇ ਲੱਗ ਗਈਆਂ। ਉਹ ਘਬਰਾ ਗਿਆ। ਡਰ ਨਾਲ ਜਿਉਂਦਾ ਹੀ ਮੋਇਆਂ ਬਰਾਬਰ ਹੋ ਗਿਆ। ਮਰਦਾਂ ਨੇ ਦੇਖਿਆ, ਇਸਤਰੀਆਂ ਨੇ ਦੇਖਿਆ, ਸਾਰੇ ਚੁੱਪ ਰਹੇ, ਅਹਿਲ ਰਹੇ। ਸਭ ਨੂੰ ਗੁੱਸਾ ਸੀ। ਸਾਰੇ ਉਸ ਦੀ ਜਾਨ ਦੇ ਦੁਸ਼ਮਣ ਸਨ, ਪਰ ਡਰਦੇ ਨਹੀਂ ਸਨ ਉਬਾਸਰਦੇ, ਕਿਉਂਕਿ ਅੰਗਰੇਜ਼ ਦਾ ਰਾਜ ਸੀ, ਜਿਹੜਾ ਸੱਤਾਂ ਸਮੁੰਦਰਾਂ ਤੋਂ ਪਾਰ ਆ ਕੇ ਰਾਜ ਕਰ ਰਿਹਾ ਸੀ ਤੇ ਭਾਰਤ ਦੇ ਲੋਕਾਂ ਨੂੰ ਕੀੜੇ ਮਕੌੜਿਆਂ ਤੋਂ ਵੱਧ ਕੁਝ ਨਹੀਂ ਸੀ ਸਮਝਦਾ। ਕਾਮਰਾਸੀ ਕਠੋਰਤਾ ਤੇ ਹੱਤਿਆ ਉਹਦੇ ਲਹੂ ਦਾ ਤਾਜ਼ਾ-ਤਾਜ਼ਾ ਉਬਾਲ ਸੀ। "ਤੁਮ ਲੋਗ ਕੋ ਮਾਰ ਦੇਗਾ ਹਮ ਗੋਰਾ ਲੋਕ, ਤੁਮ ਕਾਲੇ ਕੂਲੀ," ਉਹ ਜਿੱਥੇ ਜਾਂਦਾ ਸੀ ਆਖਦਾ ਸੀ।
ਜੇਲ੍ਹਾਂ ਭਰੀਆਂ ਸਨ, ਮੁਕੱਦਮੇ ਚੱਲਦੇ ਸਨ, ਫਾਂਸੀ ਦੇ ਰੱਸੇ ਹਰ ਰੋਜ਼ ਜਵਾਨਾਂ ਦੇ ਗਲ ਪੈਂਦੇ ਸਨ, ਸੈਂਕੜੇ ਗੋਲੀਆਂ ਰੋਜ਼ ਠੰਡੀਆਂ ਕੀਤੀਆਂ ਜਾਂਦੀਆਂ ਸਨ। ਭਾਰਤੀ ਨਾਰੀ ਦੀ ਅਜ਼ਮਤ ਲੁੱਟੀ ਜਾਂਦੀ ਸੀ। ਬਰਤਾਨਵੀਆਂ ਦੇ ਸਾਰੇ ਹਰਾਮ ਦੇ ਬੱਚੇ ਟਾਸੀ ਪੁਲਿਸ ਦੇ ਤੇ ਫੌਜ 'ਚ ਭਰਤੀ ਕਰਕੇ ਭਾਰਤੀ ਭੂਮੀ ਨੂੰ ਲਿਤਾੜਨ ਵਾਸਤੇ ਲਿਆਂਦੇ ਗਏ ਸਨ। ਕੰਨਿਆ ਕੁਮਾਰੀ ਤੋਂ ਹਿਮਾਲਾ ਦੀਆਂ ਚੋਟੀਆਂ ਤੱਕ, ਦਰਾ ਕਾਬਲ ਤੋਂ ਹਿਮਾਲਾ ਦੀਆਂ ਚੋਟੀਆਂ ਤੱਕ ਤੇ ਦਰਾ ਕਾਬਲ ਤੋਂ ਬ੍ਰਹਮਪੁੱਤਰ ਤੱਕ ਬਰਤਾਨਵੀ ਸਾਮਰਾਜ ਦੀ ਸਾਰੀ ਖੂਨੀ ਸ਼ਕਤੀ ਹਰਕਤ ਵਿੱਚ ਆਈ ਹੋਈ ਸੀ। ਲਾਠੀ ਗੋਰੀ ਸਰਕਾਰ ਦੀ ਸੀ, ਇਸ ਵਾਸਤੇ ਲੋਕ ਡਰਦੇ ਸਨ। ਬਹੁਤੇ ਉੱਜੜਨੋਂ ਡਰਦੇ ਸਨ, ਪਰ ਦਿਲ ਕਰਕੇ ਸਾਰੇ ਬਰਤਾਨਵੀ ਸਾਮਰਾਜ ਦੇ ਵੈਰੀ ਸਨ। ਲੰਬੜਦਾਰ ਨਾ ਹਿੱਲਿਆ, ਨਾ ਬੋਲਿਆ, ਨਾ ਉਸ ਨੂੰ ਹਿੱਲਣ ਬੋਲਣ ਦਾ ਮੌਕਾ ਦਿੱਤਾ ਗਿਆ। ਚਿਖਾ ਬਲਦੀ ਸੀ, ਪੂਰੇ ਜ਼ੋਰ ਨਾਲ ਅੱਗ ਦੇ ਬਲੂੰਗੇ ਨਿਗਲ ਰਹੇ ਸਨ। ਉਸ ਵਿੱਚ ਸੜ ਰਿਹਾ ਸੀ। ਤੇਜ ਕੌਰ ਦਾ ਤਨ ਮਨ ਤਾਂ ਉੱਡ ਚੁੱਕਾ ਸੀ। ਉਸ ਨੂੰ ਚਿਖਾ ਦੇ ਕੋਲ ਖਿੱਚ ਕੇ ਜਵਾਨ ਲੈ ਗਿਆ। ਉਹ ਬੋਲਿਆ, "ਲੰਬੜਾ, ਇਹ ਅੱਗ ਬਲਦੀ ਹੋਈ ਤੈਨੂੰ ਸਾਦੀ ਹੈ।" ਇਹ ਸੁਣ ਕੇ ਲੰਬੜਦਾਰ ਦੀ ਇੱਕ ਡਾੜ ਨਿਕਲੀ, ਬਹੁਤ ਡਰਾਉਣੀ ਡਾੜ। ਪਰ ਡਾੜ ਦੇ ਨਾਲ ਇੱਕ ਵਾਰ ਠਾਹ ਹੋਈ। ਪਿਸਤੌਲ ਦੀ ਗੋਲੀ ਉਸ ਦੇ ਮੌਰਾਂ ਵਿੱਚ ਵੱਜੀ ਤੇ ਉਹ ਮੂੰਹ ਭਾਰ ਤੇਜ ਕੌਰ ਦੀ ਬਲਦੀ ਚਿਖਾ ਉੱਤੇ ਡਿੱਗ ਪਿਆ। ਪਿਸਤੌਲ ਦੀ ਕੀਮਤੀ ਗੋਲੀ ਹੋਰ ਖਰਾਬ ਕਰਨ ਦੀ ਲੋੜ ਨਾ ਪਈ। ਸਾਰੇ ਦੇਖਦੇ ਰਹੇ, ਕਿਸੇ ਦਾ ਕੰਨ ਹਿਲਾਇਆ ਨਾ ਜ਼ੁਬਾਨ ਹਿਲਾਈ, ਸਭ ਬੁੱਤ ਬਣੇ ਖਲੋਤੇ ਰਹੇ, ਅਹਿਲ ਬੁੱਤ। ਲੰਬੜਦਾਰ ਦੇ ਲੀੜਿਆਂ ਨੂੰ ਅੱਗ ਨੇ ਲਪੇਟ ਲਿਆ। ਉਸ ਦੇ ਦੁੱਧ ਚਿੱਟੇ ਵਾਲ ਸੜਨ ਲੱਗੇ, ਮੂੰਹ ਸੜ ਗਿਆ, ਚੁੱਕ ਕੇ ਹੋਰ ਅੱਗੇ ਸੁੱਟਿਆ ਗਿਆ। ਕੌਣ ਅੱਗੇ ਹੋ ਕੇ ਆਖੇ ਇਹ ਨਾ ਕਰੋ? ਸੰਤਾ ਸਿੰਘ ਤੇ ਉਸਦੇ ਸਾਥੀ ਲਾਗੇ ਹੋ ਗਏ, ਚਿਖਾ ਨੂੰ ਘੇਰੀ ਰੱਖਿਆ। ਫੇਰ ਕੁੰਡਣ ਨਾਲ ਲੰਬੜਦਾਰ ਦੇ ਸਰੀਰ ਨੂੰ ਅੱਗੇ ਅੱਗੇ ਕਰਕੇ ਅੱਗ ਵਿੱਚ ਲੁਕਾ ਦਿੱਤਾ ਗਿਆ। ਜਦੋਂ ਦੇਖਿਆ ਕਿ ਝੁਲਸਿਆ ਗਿਆ ਤੇ ਹੁਣ ਬਾਹਰ ਨਹੀਂ ਨਿਕਲ ਸਕਦਾ, ਤਾਂ ਇੱਕ ਜਵਾਨ ਨੇ ਸੰਤਾ ਸਿੰਘ ਦੇ ਕੰਨ ਵਿੱਚ ਕਿਹਾ, "ਚਲੋ ਹੁਣ।" ਚਿਖਾ ਬਲ ਰਹੀ ਸੀ। ਤੇਜ ਕੌਰ ਤੇ ਲੰਬੜਦਾਰ ਦਾ ਤਨ ਭਸਮ ਹੋ ਰਿਹਾ ਸੀ। ਪਾਪ ਦਾ ਫਲ ਉਹ ਭੁਗਤ ਰਿਹਾ ਸੀ। ਲੋਕ ਕੋਲ ਖਲੋਤੇ ਸਨ। ਇਸਤਰੀਆਂ ਰਤਾ ਦੂਰ ਹੋ ਕੇ ਸਭ ਕੁਝ ਵੇਖ ਰਹੀਆਂ ਸਨ ਤੇ ਸੰਤਾ ਸਿੰਘ ਤੇ ਉਸਦੇ ਸਾਥੀ ਡੁੱਬਦੇ ਸੂਰਜ ਵੱਲ ਪਿੱਠ ਦੇ ਕੇ ਖੇਤਾਂ ਵੱਲ ਜਾ ਰਹੇ ਸਨ। ਉਹ ਹੌਲੀ ਹੌਲੀ ਅੱਗੇ ਚਲੇ ਗਏ। ਧਾਮੀਆਂ ਦੀਆਂ ਮੜ੍ਹੀਆਂ ਵਿੱਚ ਚਿਖਾ ਬਲਦੀ ਗਈ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਾਨੂੰ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਅੱਗੇ ਬੇਨਤੀ ਹੈ, ਅਰਦਾਸ ਹੈ ਕਿ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।